ਅੱਜ ਦੀ ਜੋ ਪ੍ਰੈਸ ਬਰੀਫਿੰਗ ਆ, ਉਹਦੇ ਲਈ ਵਿਸ਼ੇਸ਼ ਤੌਰ ਤੇ ਸਾਡੇ 'ਚ ਡਾਕਟਰ ਨਰਿੰਦਰ ਸਿੰਘ ਰੈਨਾ ਜੀ, ਜੋ ਐਮਐਲਏ ਨੇ ਸਾਡੇ ਜੰਮੂ ਤੋਂ ਔਰ ਪੰਜਾਬ ਪ੍ਰਦੇਸ਼ ਭਾਰਤੀ ਜਨਤਾ ਪਾਰਟੀ ਦੇ ਪ੍ਰਭਾਰੀ ਦੇ ਤੌਰ ਤੇ ਵੀ ਪਾਰਟੀ ਦਾ ਕੰਮ ਦੇਖ ਰਹੇ ਨੇ, ਉਹਨਾਂ ਦੇ ਨਾਲ ਨਾਲ ਸਾਡੇ ਸੂਬੇ ਦੇ ਜਨਰਲ ਸੈਕਟਰੀ ਆਦਰਨੀਯ ਅਨਿਲ ਸਰੀਨ ਜੀ, ਸੂਬੇ ਦੇ ਵਾਈਸ ਪ੍ਰਧਾਨ ਜਤਿੰਦਰ ਮਿੱਤਲ ਜੀ, ਸਾਡੇ ਸੂਬੇ ਦੇ ਸਚਿਵ ਮੇਰੀ ਭੈਣ ਰੇਨੂ ਥਾਪਰ ਜੀ, ਸਾਡੇ ਉਪਾਧਿਅਕਸ਼ ਨਵਲ ਜੈਨ ਜੀ, ਡਾਕਟਰ ਨਿਰਮਲ ਨਈਅਰ ਜੀ ਔਰ ਸਾਡੇ ਪ੍ਰੈਸ ਸੈਕਟਰੀ ਡਾਕਟਰ ਸਤੀਸ਼ ਜੀ ਮੌਜੂਦ ਨੇ। ਮੈਂ ਬੇਨਤੀ ਕਰਦਾ ਡਾਕਟਰ ਨਰਿੰਦਰ ਸਿੰਘ ਰੈਨਾ ਜੀ ਨੂੰ, ਉਹ ਤੁਹਾਡੇ ਨਾਲ ਗੱਲਬਾਤ ਕਰਨਗੇ।
ਧੰਨਵਾਦ ਦੀਵਾਨ ਜੀ। ਮੇਰੇ ਪ੍ਰੈਸ ਸਾਥੀ, ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਹੈ, ਇਹ ਬੇਸਿਕਲੀ ਜਿਹੜਾ ਯੂਨੀਅਨ ਬਜਟ ਹੈ ਉਹਦੇ ਉੱਪਰ ਹੈ। ਪਾਰਟੀ ਨੇ ਤੈਅ ਕੀਤਾ ਹੈ ਦੇਸ਼ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਇੱਕ ਇਸ ਬਜਟ ਦੀ ਜਿਹੜੀਆਂ ਖੂਬੀਆਂ ਨੇ ਉਹ ਪ੍ਰੈਸ ਦੇ ਅੱਗੇ ਲਿਆਈ ਜਾਣ। ਇਹ ਦੇਸ਼ ਦਾ ਅੱਸੀਵਾਂ ਬਜਟ ਹੈ, ਇੰਡੀਪੈਂਡੈਂਸ ਇੰਡੀਆ ਦੇ ਬਾਅਦ ਅੱਸੀਵਾਂ ਬਜਟ ਹੈ। ਪ੍ਰਧਾਨ ਮੰਤਰੀ ਮੋਦੀ ਜੀ ਦੀ ਲੀਡਰਸ਼ਿਪ ਦੇ ਵਿੱਚ ਫਾਈਨਾਂਸ ਮਿਨਿਸਟਰ ਸੀਤਾਰਮਨ ਜੀ ਦਾ ਇਹ ਬਾਰ੍ਹਵਾਂ ਬਜਟ ਪੇਸ਼ ਕੀਤਾ ਹੈ ਔਰ ਕਰਤੱਵਯ ਭਵਨ ਦੇ ਵਿੱਚ ਫਸਟ ਬਜਟ ਹੈ। ਇਹ ਬਜਟ ਉੱਨੀ ਸੌ ਸੰਤਾਲੀ ਦੇ ਵਿੱਚ ਦੇਸ਼ ਵਿਕਸਿਤ ਭਾਰਤ ਬਣੇ, ਦੇਸ਼ ਆਤਮ ਨਿਰਭਰ ਬਣੇ, ਉਹਦਾ ਇੱਕ ਵਿਜ਼ਨ ਡਾਕੂਮੈਂਟ ਹੈ ਮੈਂ ਕਹਿ ਸਕਦਾ ਇਹ ਬਜਟ। ਇਹ ਬਜਟ ਸਬਕਾ ਸਾਥ ਸਬਕਾ ਵਿਕਾਸ ਉਹਦਾ ਬਜਟ ਹੈ। ਇਹ ਦੇਸ਼ ਕਿਸ ਤਰ੍ਹਾਂ ਅੱਗੇ ਵਧੇ, ਯੁਵਾ ਦੇ ਵਾਸਤੇ, ਮਹਿਲਾਵਾਂ ਦੇ ਵਾਸਤੇ, ਕਿਸਾਨਾਂ ਦੇ ਵਾਸਤੇ, ਉਹ ਜਿਹੜੇ ਸਾਡੇ ਲੇਬਰ ਜਾਂ ਵਰਕ ਫੋਰਸ ਹੈ, ਸ਼ਰਮਿਕ ਨੇ, ਉਹਨਾਂ ਦੇ ਵਾਸਤੇ ਇੱਕ ਬਜਟ ਹੈ। ਹਰ ਸਮਾਜ ਦੇ ਹਰ ਵਰਗ ਦੇ ਵਾਸਤੇ, ਚਾਹੇ ਉਹ ਇੰਡਸਟਰੀ ਹੈ, ਚਾਹੇ ਉਹ ਆਰਟੀਫਿਸ਼ੀਅਲ ਇੰਟੈਲੀਜੈਂਸ ਹੈ, ਚਾਹੇ ਉਹ ਸਾਡੇ ਕਿਸਾਨ ਨੇ, ਚਾਹੇ ਐਮਐਸਐਮਈ ਹੈ, ਜਾਂ ਫਿਰ ਸੋਸ਼ਲ ਅਪਲਿਫ ਅਪਲਿਫਟਮੈਂਟ ਦੇ ਵਾਸਤੇ ਕਿ ਸਾਡੇ ਰੇਹੜੀ ਫੜੀ ਵਾਲੇ ਨੇ, ਉਹਨਾਂ ਦਾ, ਚਾਹੇ ਉਹ ਹੈਲਥ ਸੈਕਟਰ ਹੈ, ਚਾਹੇ ਉਹ ਬਾਇਓਫਾਰਮ ਹੈ, ਚਾਹੇ ਉਹ ਸਾਡੇ ਇੰਸਟੀਚਿਊਟਸ ਨੇ, ਉਹਨਾਂ ਦੇ ਵਿੱਚ ਇੱਕ ਬੜੀ ਇਨਵੈਸਟਮੈਂਟ ਬੀਜੇਪੀ ਸਰਕਾਰ ਦੇ ਇਸ ਬਜਟ ਨੇ ਕੀਤੀ ਹੈ ਤਾਂ ਕਿ ਇਹ ਦੇਸ਼ ਆਤਮ ਨਿਰਭਰ ਬਣੇ ਔਰ ਵੀਹ ਸੌ ਸੰਤਾਲੀ ਦੇ ਵਿੱਚ ਵਿਕਸਿਤ ਭਾਰਤ ਬਣੇ। ਔਰ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਲੀਡਰਸ਼ਿਪ ਦੇ ਵਿੱਚ ਹੁਣ ਯੂਰਪੀਅਨ ਯੂਨੀਅਨ ਦੇ ਨਾਲ ਜਿਹੜਾ ਸਾਡਾ ਐਫ ਟੀ ਏ ਹੋਇਆ, ਫ੍ਰੀ ਟ੍ਰੇਡ ਐਗਰੀਮੈਂਟ ਹੋਇਆ, ਔਰ ਰੀਸੈਂਟਲੀ ਜਿਹੜਾ ਯੂ ਐਸ ਦੇ ਨਾਲ ਹੋਇਆ ਸਾਡਾ ਐਗਰੀਮੈਂਟ, ਜਿਹੜਾ ਉਹਨਾਂ ਨੇ ਪੰਜਾਹ ਪਰਸੈਂਟ ਤੋਂ ਅਠਾਰਾਂ ਪਰਸੈਂਟ ਦੇ ਉੱਪਰ ਆਪਣਾ ਟੈਰਿਫ ਲਿਆਂਦਾ ਔਰ ਕਈ ਚੀਜ਼ਾਂ ਦੇ ਉੱਪਰ ਜ਼ੀਰੋ ਟੈਰਿਫ ਰਿਹਾ। ਔਰ ਜਿਸ ਤਰ੍ਹਾਂ ਇੱਥੋਂ ਦੀ ਸਟਰੋਂਗ ਲੀਡਰਸ਼ਿਪ ਨੇ ਆਪਣੀ ਡੇਅਰੀ ਨੂੰ ਔਰ ਐਗਰੀਕਲਚਰ ਨੂੰ ਉਸ ਐਗਰੀਮੈਂਟ ਦੇ ਵਿੱਚੋਂ ਬਾਹਰ ਰੱਖਿਆ, ਇਹ ਵੀ ਇੱਕ ਸੈਂਟਰ ਦੀ ਜਿਹੜੀ ਇੱਕ ਲੀਡਰਸ਼ਿਪ ਹੈ, ਉਹ ਜਿਹੜੀ ਪ੍ਰਧਾਨ ਮੰਤਰੀ ਜੀ ਪੂਰੀ ਦੁਨੀਆ ਨੂੰ ਲੀਡਰਸ਼ਿਪ ਦੇ ਕਰਦੇ ਨੇ, ਉਹਦੀ ਇੱਕ ਐਗਜ਼ਾਮਪਲ ਹੈ। ਇਹ ਪੂਰੇ ਵਰਲਡ ਦੇ ਜਿਹੜੇ ਸਾਡੇ ਐਗਰੀਮੈਂਟਸ ਹੋਏ ਕਰਦੇ ਨੇ, ਉਹਦੇ 'ਚ ਸਾਡੀ ਇੰਡਸਟਰੀ ਇੱਕ ਕੰਪੀਟੀਟਿਵ ਇੰਡਸਟਰੀ ਬਣੇ ਕਿ ਅਸੀਂ ਦੁਨੀਆ ਦੇ ਨਾਲ ਕੰਪੀਟ ਕਰ ਸਕੀਏ, ਕੁਆਲਿਟੀ ਪ੍ਰੋਡਕਟਸ ਦੇਈਏ। ਉਹ ਜਿਹੜੀ ਚੀਜ਼ਾਂ, ਚਾਹੇ ਉਹ ਟੈਕਨੋਲੋਜੀ ਹੈ, ਚਾਹੇ ਉਹ ਵਰਕ ਫੋਰਸ ਹੈ, ਉਹ ਸਕਿਲਡ ਹੋਏ, ਉਹ ਟੈਕਨੋਲੋਜੀ ਐਡਵਾਂਸ ਹੋਏ, ਸਾਡੇ ਪ੍ਰੋਡਕਟ ਹਾਈ ਕੁਆਲਿਟੀ ਦੇ ਹੋਣ, ਉਹਦੇ ਵਾਸਤੇ ਬਜਟ ਪੇਸ਼ ਕੀਤਾ ਗਿਆ। ਉਹ ਕਈ ਸੈਕਟਰ ਨੇ, ਮੈਂ ਉਹਨਾਂ ਦੇ ਵਿੱਚ ਕਿੰਨਾ ਕਿੰਨਾ ਅਮਾਉਂਟ ਦਿੱਤਾ ਗਿਆ, ਮੈਂ ਕੁਛ ਸੈਕਟਰ ਦਾ ਤੁਹਾਡੇ ਅਗਲੇ ਤੁਹਾਡੇ ਧਿਆਨ 'ਚ ਲਿਆਵਾਂਗਾ। ਜਿਸ ਤਰ੍ਹਾਂ ਇਸ ਲਈ ਦੁਨੀਆ ਦੇ ਵਿੱਚ ਸਾਡੀ ਜਿਹੜੀ ਇਕਾਨਮੀ ਹੈ, ਵਰਲਡ ਦੇ ਵਿੱਚ ਫਾਸਟੈਸਟ ਗਰੋਇੰਗ ਇਕਾਨਮੀ ਹੈ, ਜਿਹੜੇ ਦੁਨੀਆ ਦੇ ਸਰਵੇ ਆਏ ਕਰਦੇ ਨੇ, ਔਰ ਸੱਤ ਪਰਸੈਂਟ ਦੇ ਨਾਲ ਐਵਰੇਜ ਅਸੀਂ ਵਧਾਂਗੇ ਆਉਣ ਵਾਲੇ ਟਾਈਮ ਦੇ ਵਿੱਚ, ਇਸ ਸਾਲ ਦੇ ਵਿੱਚ। ਔਰ ਕਈ ਸੋਸ਼ਲ ਵੈਲਫੇਅਰ ਸਕੀਮਸ ਦੇ ਕਾਰਨ ਇਸ ਦੇਸ਼ ਦੇ ਵਿੱਚ ਜਿਹੜੇ ਕਈ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਨੇ ਡਾਟਾ ਦਿੱਤਾ, ਉਹਨਾਂ ਨੇ ਕਿਹਾ ਕਿ ਪੱਚੀ ਕਰੋੜ ਲੋਕ ਗਰੀਬੀ ਰੇਖਾ ਤੋਂ ਬਾਹਰ ਆਏ। ਵੈਸੇ ਫਸਟ ਅਪ੍ਰੈਲ ਨੂੰ ਸੈਂਸਸ ਸ਼ੁਰੂ ਹੋਇਆ ਕਰਦਾ ਦੇਸ਼ ਦੇ ਵਿੱਚ, ਉਹਦੇ ਵਿੱਚ ਐਗਜ਼ੈਕਟ ਸਾਰੀ ਫਿਗਰਸ ਆਉਣਗੀਆਂ ਆਉਣ ਵਾਲੇ ਟਾਈਮ ਦੇ ਵਿੱਚ, ਪਰ ਪੱਚੀ ਕਰੋੜ ਲੋਕ ਗਰੀਬੀ ਰੇਖਾ ਤੋਂ ਬਾਹਰ ਆਏ। ਦੁਨੀਆ ਦੇ ਵੀ ਵਰਲਡ ਦੇ ਵਿੱਚ ਅਸੀਂ ਫੋਰਥ ਇਕਾਨਮੀ ਬਣੀ ਹੈ ਬਣੇ ਹਾਂ। ਪਰ ਇੱਕ ਹੀ ਐਗਜ਼ਾਮਪਲ ਹੈ ਕਿ ਜਿਸ ਤਰ੍ਹਾਂ ਮੋਬਾਈਲ ਹੈ, ਜਿਹੜਾ ਸਾਡਾ ਨਿਗਲੀਜੀਬਲ ਵਰਲਡ ਦੇ ਵਿੱਚ ਟ੍ਰੇਡ ਹੁੰਦਾ ਸੀ, ਅਸੀਂ ਕੋਈ ਇੱਕ ਸੌ ਪੈਂਤੀ ਛੱਤੀ ਪਰਸੈਂਟ ਦੁਨੀਆ ਦੇ ਵਿੱਚ ਮੋਬਾਈਲ ਦਾ ਟ੍ਰੇਡ ਕਰੇ ਕਰਨਾ, ਐਕਸਪੋਰਟ ਕਰੇ ਕਰਨਾ। ਇਸ ਤਰ੍ਹਾਂ ਕਈ ਚੀਜ਼ਾਂ ਨੇ ਜਿਹੜਾ ਸਾਡਾ ਜਿਹੜਾ ਫੋਰਨ ਰਿਜ਼ਰਵ ਵਧਿਆ ਔਰ ਐਕਸਪੋਰਟ ਦੇ ਵਿੱਚ ਇਹ ਦੇਸ਼ ਅੱਗੇ ਗਿਆ। ਮੈਂ ਦੇਖਿਆ ਕਰਦਾ ਸੀ ਕਿ ਜਿਸ ਤਰ੍ਹਾਂ ਲਾਸਟ ਬਜਟ ਦੇ ਵਿੱਚ ਵੀ ਔਰ ਇਸ ਵਾਰ ਵੀ ਬਾਰਾਂ ਲੱਖ ਰੁਪਏ ਤੱਕ ਜ਼ੀਰੋ ਟੈਕਸ, ਸੱਤਰ ਹਜ਼ਾਰ ਰੁਪਈਆ ਸਟੈਂਡਰਡ ਡਿਡਕਸ਼ਨ ਹੈ। ਜਿਹੜੇ ਲੋਕ ਮੰਥਲੀ ਕਹਿ ਸਕਦੇ ਹਾਂ ਅਸੀਂ ਕਿ ਬਾਰਾਂ ਲੱਖ ਸੱਤਰ ਹਜ਼ਾਰ ਸੈਲਰੀ ਲੈਂਦੇ ਨੇ, ਉਹਨਾਂ ਦੇ ਉੱਪਰ ਜ਼ੀਰੋ ਟੈਕਸ ਹੈ। ਉਹ ਵੀ ਇੱਕ ਰਿਲੀਫ ਜਿਹੜੇ ਮਿਡਲ ਕਲਾਸ ਹੈ ਉਹਨਾਂ ਨੂੰ ਆਲਰੇਡੀ ਉਹਨਾਂ ਨੇ ਦਿੱਤੇ ਦਾ ਸੀ। ਔਰ ਦੇਸ਼ ਦੇ ਵਿੱਚ ਕਈ ਡਰੱਗਸ ਨੂੰ ਵਰਲਡਸ ਦੇ ਵਿੱਚ ਜਿਹੜੀਆਂ ਕੈਂਸਰ ਵਾਸਤੇ ਜਾਂ ਕ੍ਰਿਟੀਕਲ ਡਿਜ਼ੀਜ਼ਿਸ ਨੇ, ਉਹਨਾਂ ਦੇ ਵਾਸਤੇ ਉਹਨਾਂ ਦਾ ਵੀ ਜੋ ਇੰਪੋਰਟ ਕੀਤਾ ਜਾਏਗਾ, ਉਹਨਾਂ ਦੇ ਉੱਪਰ ਵੀ ਇਹਨਾਂ ਨੇ ਟੈਰਿਫ ਬਿਲਕੁਲ ਘਟਾਇਆ। ਇਸੇ ਤਰ੍ਹਾਂ ਅਸੀਂ ਵਰਲਡ ਦੇ ਵਿੱਚ ਸਾਡੇ ਜਿਹੜਾ ਗਲੋਬਲ ਸ਼ੇਅਰ ਹੈ ਉਹਦੇ ਵਿੱਚ ਦਸ ਪਰਸੈਂਟ ਬਣੇ ਔਰ ਇੰਡੀਆ ਦੇ ਵਿੱਚ ਅਸੀਂ ਕਾਰਪੋਰੇਟ ਮਿੱਤਰਾ ਤਿਆਰ ਕਰਨੇ, ਜਿਹੜੇ ਕਿ ਇੰਡਸਟਰੀ ਦੇ ਨਾਲ ਮਿਲ ਕੇ ਜਿਹੜੀ ਕਿ ਇੰਡਸਟਰੀ ਦੀ ਰਿਕੁਆਇਰਮੈਂਟ ਹੋਏਗੀ, ਉਸ ਹਿਸਾਬ ਨਾਲ ਅਸੀਂ ਪੰਜ ਯੂਨੀਵਰਸਿਟੀਆਂ ਟਾਊਨਸ਼ਿਪ ਦੇ ਨਾਲ ਕੰਬਾਈਨ ਕਰਕੇ ਉਸ ਸੈਕਟਰ ਦੇ ਵਿੱਚ ਮਿਲਾ ਕੇ ਇੱਕ ਡਿਵੈਲਪ ਕਰੇ ਕਰਦੇ, ਜਿਹੜਾ ਇਸ ਬਜਟ ਦੇ ਵਿੱਚ ਵਿਜ਼ਨ ਹੈ ਕਿ ਤਾਂ ਕਿ ਸਾਡੇ ਕਾਰਪੋਰੇਟ ਮਿੱਤਰਾ ਬਣਨ, ਜਿਹੜਾ ਸਾਡੇ ਵਰਲਡ ਦੇ ਨਾਲ ਟ੍ਰੇਡਸ ਹੋਏ ਕਰਦੇ ਨੇ। ਵਰਲਡ ਨੂੰ ਅਸੀਂ ਜਿਸ ਤਰ੍ਹਾਂ ਅਸੀਂ ਕਹਿੰਦੇ ਨਾ, ਲੋਕ ਕਹਿੰਦੇ ਕਿ ਪਾਪੂਲੇਸ਼ਨ ਵਧੇ ਕਰ ਰਿਹਾ, ਅਸੀਂ ਕਹਿੰਦੇ ਕਿ ਜੇ ਹਿਊਮਨ ਰਿਸੋਰਸਿਸ ਨੇ, ਇਹ ਵੀ ਵਰਲਡ ਦੇ ਵਿੱਚ ਅਸੀਂ ਦਈਏ ਕਿ ਬਾਈ ਅਸੀਂ ਦੁਨੀਆ ਦੇ ਵਿੱਚ ਆਪਣੇ ਸਕਿਲਡ ਲੋਕਾਂ ਨੂੰ ਭੇਜੀਏ। ਇਸੇ ਤਰ੍ਹਾਂ ਯੁਵਾ ਸ਼ਕਤੀ ਦੇ ਤੌਰ ਦੇ ਉੱਪਰ ਕਿ ਬਾਈ ਪ੍ਰਧਾਨ ਮੰਤਰੀ ਜੀ ਦਾ ਇੰਨਾ ਵਿਜ਼ਨ ਹੈ, ਏ ਵੀ ਜੀ ਸੀ ਉਹਨਾਂ ਨੇ ਕਿਹਾ ਕਿ ਬਾਈ ਦੇਸ਼ ਦੇ ਵਿੱਚ ਪੰਦਰਾਂ ਹਜ਼ਾਰ ਸੈਕੰਡਰੀ ਸਕੂਲਾਂ ਦੇ ਵਿੱਚ ਲੈਬ ਖੋਲ੍ਹਾਂਗੇ। ਉਹ ਖੋਲ੍ਹਾਂਗੇ ਜਿਹੜੀਆਂ ਐਨੀਮੇਸ਼ਨਸ ਐਨੀਮੇਸ਼ਨ ਦੇ ਵਿੱਚ ਇੰਟਰਸਟ ਬੱਚੇ ਲੈਂਦੇ ਨੇ, ਗੇਮਿੰਗ ਦੇ ਵਿੱਚ, ਕਾਮਿਕਸ ਦੇ ਵਿੱਚ ਲੈਂਦੇ ਨੇ। ਇਸ ਤਰ੍ਹਾਂ ਪੰਦਰਾਂ ਸੌ ਹਾਇਰ ਸੈਕੰਡਰੀ ਸਕੂਲ ਦੇ ਵਿੱਚ, ਪੰਦਰਾਂ ਹਜ਼ਾਰ ਦੇਸ਼ ਦੇ ਵਿੱਚ ਹਾਇਰ ਸੈਕੰਡਰੀ ਸਕੂਲ ਦੇ ਵਿੱਚ ਔਰ ਪੰਜ ਸੌ ਕਾਲਜ ਦੇ ਵਿੱਚ ਨੇਸ਼ਨ ਵਾਈਡ ਇੱਕ Indian Institute of Creative Technology Technologies Mumbai ਦੇ ਵਿੱਚ ਇਹਦੇ ਕਰਾਂਗੇ। ਇਸੇ ਤਰ੍ਹਾਂ ਨੈਪੀਅਰ ਦੇ ਹੋਰ ਨਏ ਇੰਸਟੀਚਿਊਟ ਖੋਲ੍ਹਣੇ, ਉਹਨਾਂ ਨੇ ਉਹਦੇ ਵਿੱਚ ਵੀ ਪੈਸਾ ਦਿੱਤਾ ਕਿ ਬਾਈ ਜਿਹੜੀ ਇਸ ਦੇਸ਼ ਦਾ ਬਾਇਓ ਫਾਰਮਾ ਹੈ, ਅਸੀਂ ਜਿਸ ਤਰ੍ਹਾਂ ਅਸੀਂ ਇਸ ਦੇਸ਼ ਦੇ ਵਿੱਚ ਕਰੋਨਾ ਆਇਆ ਸੀ, ਜਿਹੜੇ ਕਰੋਨਾ ਆਇਆ ਤੇ ਮੈਂ ਵੀ ਕਈ ਮੇਰੇ ਨਾਲ ਡਿਸਕਸ ਕਰਦੇ ਹੁੰਦੇ ਸੀ ਕਿ ਬਾਈ ਇੰਨੇ ਜਲਦੀ ਉਹਦੀ ਵੈਕਸੀਨੇਸ਼ਨ ਤਿਆਰ ਹੋਣੀ ਬੜੀ ਮੁਸ਼ਕਲ ਹੈ ਦੇਸ਼ ਦੇ ਵਿੱਚ। ਪਰ ਇਹ ਪ੍ਰਧਾਨ ਮੰਤਰੀ ਜੀ ਦਾ ਵਿਜ਼ਨ ਹੀ, ਮੈਨੂੰ ਪਤਾ ਉਹਨੇ ਛੇ ਮਹੀਨੇ ਪਹਿਲੇ ਅਨਾਉਂਸ ਕੀਤਾ ਸੀ ਕਿ ਬਾਈ before end of this year twenty ਦੇ ਵਿੱਚ ਅਸੀਂ ਦੋ ਵੈਕਸੀਨੇਸ਼ਨ ਤਿਆਰ ਕਰੇ ਕਰਨੇ ਆ। ਉਹਨਾਂ ਨੇ ਵੈਕਸੀਨੇਸ਼ਨ ਵੀ ਤਿਆਰ ਕੀਤੀ ਔਰ ਇਹ ਸਾਡਾ ਇਸ ਦੇਸ਼ ਦਾ ਰਿਸਰਚ ਐਂਡ ਡਿਜ਼ਾਈਨ ਹੀ, ਉਹ ਪ੍ਰਧਾਨ ਮੰਤਰੀ ਜੀ ਦੀ ਉਹਨਾਂ ਨੂੰ ਸਪੋਰਟ ਹੀ, ਉਹ ਸਾਇੰਟਿਸਟਾਂ ਨੂੰ ਉਹਨਾਂ ਨੇ ਵੈਕਸੀਨੇਸ਼ਨ ਵੀ ਤਿਆਰ ਕੀਤੀ, ਫ੍ਰੀ ਦੇਸ਼ ਦੇ ਵਿੱਚ ਉਹ ਵੈਕਸੀਨੇਸ਼ਨ ਵੀ ਲਗਾਈ ਔਰ ਉਹਦੇ ਨਾਲ ਦੁਨੀਆ ਦੇ ਵਿੱਚ ਵੀ ਕਈ ਦੇਸ਼ਾਂ ਦੇ ਵਿੱਚ ਲੋਕ ਬਚੇ, ਉਹਨਾਂ ਵਾਸਤੇ ਵੀ ਦਿੱਤੀ। ਇਸੇ ਤਰ੍ਹਾਂ ਐਮ ਐਸ ਐਮ ਈ ਨੂੰ ਇੱਕ ਬੜੀ ਸਪੋਰਟ ਦਿੱਤੀ ਹੈ ਦਸ ਹਜ਼ਾਰ ਕਰੋੜ ਰੁਪਏ ਦੀ ਕਿ ਬਈ M S C M E sector ਦੇ ਵਿੱਚ, ਜਿਸ ਤਰ੍ਹਾਂ ਮੈਂ ਕਿਹਾ ਬਾਇਓ ਫਾਰਮਾ ਦੇ ਵਿੱਚ ਤਿੰਨ ਨਏ ਸਾਡੇ ਨੈਪੀਅਰ ਦੇ ਇੰਸਟੀਚਿਊਟਸ ਖੁੱਲ੍ਹਣਗੇ, ਜਿਹੜੇ ਕਿ ਅਸੀਂ ਰਿਸਰਚ ਕਰਕੇ ਅੱਛਾ ਇਹਦੇ ਵਿੱਚ ਅੱਛੀ ਆਪਣੀ ਗਲੋਬਲ ਜਿਹੜਾ ਬਾਇਓ ਫਾਰਮਾ ਹੈ ਉਹਦੇ ਵਿੱਚ ਅਸੀਂ ਆਪੂ ਕੰਪੀਟ ਕਰੀਏ। ਇਸੇ ਤਰ੍ਹਾਂ ਜਿਹੜਾ ਬਜਟ ਬੜਾ ਇਨਫਰਾਸਟਰਕਚਰ ਡਰਾਈਵਨ ਬਜਟ ਹੈ। ਮੈਂ ਦੇਖਿਆ ਕਰਦਾ ਸੀ ਕਿ ਬਈ ਚੌਦਾਂ ਔਰ ਪੰਦਰਾਂ ਦੇ ਵਿੱਚ ਇਨਫਰਾਸਟਰਕਚਰ ਦੇ ਵਾਸਤੇ ਸਿਰਫ ਦੋ ਲੱਖ ਕਰੋੜ ਰੁਪਈਆ ਹੈ ਔਰ ਇਸ ਸਾਲ ਬਜਟ ਦੇ ਵਿੱਚ ਇਹਨਾਂ ਨੇ ਬਾਰਾਂ ਪੁਆਇੰਟ ਦੋ ਲੱਖ ਕਰੋੜ ਰੁਪਇਆ ਦਿੱਤਾ ਔਰ ਉਹਦੇ ਨਾਲ ਇਨਫਰਾਸਟਰਕਚਰ ਵੀ ਵਧੇਗਾ, ਪਰ ਇਨਫਰਾਸਟਰਕਚਰ ਦੇ ਨਾਲ ਇੰਪਲਾਇਮੈਂਟ ਵੀ ਜਨਰੇਟ ਹੁੰਦੀ ਹੈ। ਇੱਕ ਬੜਾ ਇਨਫਰਾਸਟਰਕਚਰ ਡਰਾਈਵਨ ਬਜਟ ਹੈ। ਔਰ ਜਿਸ ਤਰ੍ਹਾਂ ਮੈਂ ਪਹਿਲੇ ਐਗਜ਼ਾਮ ਐਗਜ਼ਾਮਪਲ ਦਿੱਤੀ ਹੈ ਕਿ ਬਈ ਐਕਸਪੋਰਟ ਦੇ ਵਿੱਚ ਮੋਬਾਈਲ ਦੇ ਵਿੱਚ ਜਿਹੜੇ ਕਿ ਅਸੀਂ ਮੈਕਸੀਮਮ ਇੰਪੋਰਟ ਕਰਦੇ ਸੀ, ਇਸ ਸਾਲ ਅਸੀਂ ਇੱਕ ਸੌ ਸਤਾਈ ਪਰਸੈਂਟ ਉਹਨੂੰ ਐਕਸਪੋਰਟ ਕੀਤਾ।
ਐਗਰੀਕਲਚਰ ਸੈਕਟਰ ਦੇ ਵਿੱਚ ਵੀ ਕਿ ਬਈ ਸਾਡੀ ਡਾਈਵਰਸ ਡਾਈਵਰਸੀਫਿਕੇਸ਼ਨ ਵਧੇ ਔਰ ਡਾਈਵਰਸਿਟੀ ਦੇ ਵਿੱਚ ਅਸੀਂ ਜਿਸ ਤਰ੍ਹਾਂ ਆਇਲ ਸੀਡਸ ਨਾਲ ਅਸੀਂ ਉਹਦੇ ਵਿੱਚ ਸੈਲਫ ਸਫੀਸ਼ੀਐਂਟ ਹੋਈਏ, ਆਪਣੀ ਫੂਡ ਗ੍ਰੇਨ ਦੀ ਅਸੀਂ ਪ੍ਰੋਡਕਸ਼ਨ ਹੋਰ ਵਧਾਈਏ। ਡਾਈਵਰਸੀਫਿਕੇਸ਼ਨ ਦੇ ਨਾਲ ਜਿਹੜੀ ਹਾਈ ਕੁਆਲਿਟੀ ਪ੍ਰੋਡਕਟਸ ਨੇ, ਉਹਨਾਂ ਵਿੱਚ ਅਸੀਂ ਅੱਗੇ ਵਧੀਏ ਤਾਂ ਕਿ ਅਸੀਂ ਵਰਲਡ ਦੇ ਨਾਲ ਕੰਪੀਟ ਕਰ ਸਕੀਏ। ਉਹਦੇ ਵਾਸਤੇ ਕੀਤਾ। ਨਾਰਥ ਈਸਟ ਦੇ ਵਿੱਚ ਪੂਰਵੋਦੈ ਕਿ ਬਾਈ ਸਾਡਾ ਬਿਹਾਰ ਹੈ, ਝਾਰਖੰਡ ਹੈ, ਵੈਸਟ ਬੰਗਾਲ ਹੈ, ਉੜੀਸਾ ਹੈ, ਆਂਧਰਾ ਪ੍ਰਦੇਸ਼, ਉਹਦੇ ਵਾਸਤੇ ਕਈ ਸਕੀਮਸ ਦਿੱਤੀਆਂ ਕਿ ਉਹ ਏਰੀਆ ਇੰਡਸਟਰੀ ਵਿੱਚ ਡਿਵੈਲਪ ਹੋਏ। ਇਸੇ ਤਰ੍ਹਾਂ ਨੈਸ਼ਨਲ ਮੈਂਟਲ ਹੈਲਥ ਇੰਸਟੀਚਿਊਟ ਰਾਂਚੀ ਦੇ ਵਾਸਤੇ ਦਿੱਤਾ। ਦਸ ਹਜ਼ਾਰ ਲੋਕ ਜਿਹੜਾ ਸਾਡੀ ਇਸ ਜਿਹੜੀ ਆ ਹਿਲ ਟਰੈਕਿੰਗ ਦੇ ਵਾਸਤੇ ਕਿ ਦੁਨੀਆ ਦੇ ਵਿੱਚੋਂ ਟੂਰਿਸਟ ਆਉਂਦੇ ਨੇ ਇਸ ਦੇਸ਼ ਦੇ ਵਿੱਚ, ਲੋਕ ਟ੍ਰੇਨ ਕਰਨਾ, ਉਹਨਾਂ ਨੂੰ ਐਕਸਪਰਟ ਕਰਨਾ, ਜਿਹੜੀ ਚਾਹੇ ਉਹ ਜੰਮੂ ਕਸ਼ਮੀਰ ਹੈ, ਹਿਮਾਚਲ ਪ੍ਰਦੇਸ਼ ਹੈ ਜਾਂ ਉੱਤਰਾਖੰਡ ਹੈ, ਉਹਦੇ ਵਿੱਚ ਉਹ ਟ੍ਰੇਨਿੰਗ ਲੈ ਕੇ ਉਹ ਵੀ ਇੱਕ ਇਸ ਤਰ੍ਹਾਂ ਦੇ ਇੱਕ ਐਕਸਪਰਟਸ ਉਹਦੇ ਵਿੱਚ ਇੰਸਟੀਚਿਊਟ ਦੇ ਵਿੱਚ ਤਿਆਰ ਹੋਣਗੇ। ਮੈਂ ਇੰਨਾ ਹੀ ਕਹਾਂਗਾ ਕਿ ਇਹ ਬਜਟ ਜਿਹੜਾ ਕਿ ਪ੍ਰਧਾਨ ਮੰਤਰੀ ਜੀ ਨੇ ਦੀ ਲੀਡਰਸ਼ਿਪ ਦੇ ਵਿੱਚ ਸਾਡੇ ਦੇਸ਼ ਦੀ ਫਾਈਨਾਂਸ ਮਿਨਿਸਟਰ ਸੀਤਾਰਮਨ ਜੀ ਨੇ ਟਵੈਲਥ ਬਜਟ ਹੀ ਸਰਕਾਰ ਦਾ, ਪਰ ਕਰਤੱਵਯ ਭਵਨ ਦੇ ਵਿੱਚ ਫਸਟ ਬਜਟ ਹੀ, ਉਹ ਇੱਕ ਸਬਕਾ ਸਾਥ ਸਬਕਾ ਵਿਕਾਸ, ਮਹਿਲਾਵਾਂ ਵਾਸਤੇ, ਯੁਵਾਆਂ ਦੇ ਵਾਸਤੇ, ਕਿਸਾਨਾਂ ਦੇ ਵਾਸਤੇ ਔਰ ਗਰੀਬਾਂ ਵਾਸਤੇ ਬਜਟ ਪੇਸ਼ ਕੀਤਾ। ਬਹੁਤ ਬਹੁਤ ਧੰਨਵਾਦ। ਕਿਸੇ ਦੇ ਵਿੱਚ ਕੋਈ ਪ੍ਰਸ਼ਨ ਹੋਏਗਾ ਤਾਂ ਪੁੱਛ ਸਕਦਾ।
ਰੈਨਾ ਜੀ, ਅਹ ਜਿੱਦਾਂ ਕਿ ਤੁਸੀਂ ਦੱਸਿਆ ਹਾਂ, ਠੀਕ।
ਇੱਕ ਬੜਾ ਡਾਟਾ ਤੁਹਾਨੂੰ ਬਾਅਦ ਪ੍ਰੈਸ ਲਈ ਦੇ।
ਮੈਂ ਰੈਨਾ ਜੀ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਜਿਹੜਾ ਬਜਟ ਆਇਆ, ਬਹੁਤ ਵਧੀਆ ਬਜਟ ਆਇਆ, ਲੇਕਿਨ ਕਾਂਗਰਸ ਨੇ ਕਾਫੀ ਆਲੋਚਨਾ ਕੀਤੀ ਕਿ ਇਸ ਬਜਟ 'ਚ ਖਾਸ ਤੌਰ ਤੇ ਪੰਜਾਬ ਲਈ ਕੁਝ ਨਹੀਂ ਸੀਗਾ। ਪੰਜਾਬ ਦੀ ਇੰਡਸਟਰੀ ਲਈ, ਖਾਸ ਤੌਰ ਤੇ ਜਿਹੜੀ ਸਾਈਕਲ ਇੰਡਸਟਰੀ ਹੈ ਜਾਂ ਅਦਰ ਐਮਐਸਐਮਈ ਲਈ ਕਿਹਾ ਤਾਂ ਬਹੁਤ ਕੁਝ ਗਿਆ, ਲੇਕਿਨ ਉਹਦਾ ਕੁਝ ਆਇਆ ਨਹੀਂ। ਪਿੱਛੇ ਵੀ ਕਿਹਾ ਗਿਆ ਸੀ, ਕੁਝ ਹੋਇਆ ਨਹੀਂ। ਔਰ ਰੇਲਵੇਜ਼ ਵਗੈਰਾ ਵੀ ਜਿਹੜਾ ਕੋਰੀਡੋਰ ਵਗੈਰਾ ਬਣਾਉਣ ਦੀ ਗੱਲ ਕੀਤੀ ਹੈ ਤਾਂ ਉੜੀਸਾ, ਆਂਧਰਾ ਉੱਧਰ ਦਿੱਤਾ ਹੈ, ਇੱਧਰ ਪੰਜਾਬ ਨੂੰ ਕੁਝ ਨਹੀਂ ਦਿੱਤਾ। ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਮੈਂ ਕੀ ਕਰਨਾ
ਪੰਜਾਬ ਦਾ ਕੋਰੀਡੋਰ ਬਣ ਗਿਆ।
ਮੈਂ ਕੀ ਕਰਨਾ ਕਿ ਦੋ ਦਿਨ ਪਹਿਲੇ ਵੀ ਸ਼ਾਇਦ ਰੇਲਵੇ ਮਿਨਿਸਟਰ ਨੇ ਘੋਸ਼ਣਾ ਕੀਤੀ ਹੈ ਪੰਜਾਬ ਦੇ ਵਾਸਤੇ।
ਸਰ, ਆਵਾਜ਼ ਆਵਾਜ਼ ਨਹੀਂ ਆ ਰਹੀ।
ਅੱਛਾ, ਪੰਜਾਬ ਦੇ ਵਾਸਤੇ ਰੇਲਵੇ ਮਿਨਿਸਟਰ ਜੀ ਨੇ ਘੋਸ਼ਣਾ ਕੀਤੀ। ਚਾਰ ਦਿਨ ਪਹਿਲੇ ਵੀ ਪ੍ਰਧਾਨ ਮੰਤਰੀ ਜੀ ਆਏ ਜੀ ਆਏ ਤੇ ਤੁਹਾਡੇ ਏਅਰਪੋਰਟ ਦਾ ਵੀ ਉਦਘਾਟਨ ਹੋਇਆ ਤੁਹਾਡੇ ਇਸੇ ਜ਼ਿਲ੍ਹੇ ਦੇ ਵਿੱਚ। ਜਿਹੜਾ ਐਮਐਸਐਮਈ ਦੇ ਵਾਸਤੇ ਬਜਟ ਉਹਨਾਂ ਨੇ ਪੇਸ਼ ਕੀਤਾ ਨਾ, ਇਹ ਪੂਰੇ ਦੇਸ਼ ਦੇ ਵਾਸਤੇ ਹੈ, ਇਹ ਪਾਰਟਿਕੂਲਰਲੀ ਇੱਕ ਸਟੇਟ ਦੇ ਵਾਸਤੇ ਨਹੀਂ ਕਿ ਸਾਡੀ ਔਰ ਪੰਜਾਬ ਉਹਦੇ ਕੋਲ ਜ਼ਿਆਦਾ ਇੰਪੈਕਟ ਪਏਗਾ ਕਿਉਂਕਿ ਇੱਥੇ ਐਮਐਸਐਮਈ ਬਹੁਤ ਜ਼ਿਆਦਾ ਹੈ।
ਬਹੁਤ ਜ਼ਿਆਦਾ।
ਜਿਸ ਤਰ੍ਹਾਂ ਸਪੋਰਟਸ ਦੇ ਵਿੱਚ ਹੈ, ਇਹਨਾਂ ਨੇ ਪਹਿਲੇ ਖੇਲੋ ਇੰਡੀਆ ਹੀ ਖੇਲੋ ਇੰਡੀਆ ਮਿਸ਼ਨ ਸ਼ੁਰੂ ਕੀਤਾ। ਉਹਦੇ ਵਿੱਚ ਜਿਹੜੇ ਸਪੋਰਟਸਮੈਨ ਨੇ, ਉਹਨਾਂ ਦੀ ਐਫੀਸ਼ੀਐਂਸੀ ਨੂੰ ਕਿਸ ਤਰ੍ਹਾਂ ਬਣਾਇਆ ਜਾਏ, ਜ਼ਿਆਦਾ ਕੰਪੀਟੀਟਿਵ ਬਣਾਇਆ ਜਾਏ, ਉਹਦੇ ਵਾਸਤੇ ਉਹਨਾਂ ਨੇ ਮਿਸ਼ਨ ਬਣਾਇਆ। ਕਈ ਅਕੈਡਮੀਜ਼ ਖੁੱਲ੍ਹਣਗੀਆਂ ਇਸ ਦੇਸ਼ ਦੇ ਵਿੱਚ, ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਏਗੀ ਸਪੋਰਟ, ਉਹ ਰੂਰਲ ਸਪੋਰਟਸਮੈਨ ਨੂੰ ਬੜਾਵਾ ਦਿੱਤਾ ਜਾਏਗਾ। ਉਹਦੇ ਵਿੱਚ ਵੀ ਸਭ ਤੋਂ ਜ਼ਿਆਦਾ ਜਿਹੜਾ ਮੈਨੂੰ ਫਾਇਦਾ ਹੈ, ਉਹ ਸਾਡੇ ਜਲੰਧਰ ਨੂੰ ਆਉਣ ਵਾਲਾ ਹੈ, ਕਿਉਂਕਿ ਸਪੋਰਟਸ ਇੰਡਸਟਰੀ ਸਭ ਤੋਂ ਜ਼ਿਆਦਾ ਜਲੰਧਰ ਦੇ ਵਿੱਚ ਹੈ। ਜਿੱਥੇ ਤੱਕ ਇਹਨਾਂ ਨੇ ਐਫ ਟੀ ਏ ਕੀਤਾ ਯੂਰਪੀਅਨ ਯੂਨੀਅਨ ਦੇ ਨਾਲ, ਉਹਦੇ ਵਿੱਚ ਸਭ ਤੋਂ ਜ਼ਿਆਦਾ ਫਾਇਦਾ ਤੁਹਾਡਾ ਹੋਜ਼ਰੀ ਨੂੰ ਹੋਣ ਵਾਲਾ ਹੈ, ਜਿਹੜਾ ਮੈਨੂੰ ਲੱਗਦਾ ਹੈ ਕਿ ਬਈ ਜਿਹੜੀ ਹੋਜ਼ਰੀ ਤੁਹਾਡੀ ਇੱਥੇ ਲੁਧਿਆਣਾ ਦੇ ਵਿੱਚ ਹੈ, ਉਹਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ, ਕਿਉਂਕਿ ਟੈਰਿਫ ਉਹਦੇ ਉੱਪਰ ਬਿਲਕੁਲ ਘਟਾ ਦਿੱਤਾ ਇਹਨਾਂ ਨੇ। ਫ੍ਰੀ ਟ੍ਰੇਡ ਸਤਾਈ ਕੰਟਰੀਆਂ ਦੇ ਨਾਲ ਹੋਇਆ ਇਹਨਾਂ ਦਾ। ਇਸੇ ਤਰ੍ਹਾਂ ਜੇ ਐਗਰੀਕਲਚਰ ਦੀ ਮੈਂ ਗੱਲ ਕਰਾਂ, ਮੈਨੂੰ ਲੱਗਦਾ ਹੈ ਕਿ ਪੂਰਾ ਦੇਖਿਆ ਜਾਏ ਤਾਂ ਗਿਆਰਾਂ ਲੱਖ ਕਰੋੜ ਰੁਪਏ ਤੋਂ ਜ਼ਿਆਦਾ ਹੈ ਫਰਟੀਲਾਈਜ਼ਰ ਦੇ ਵਿੱਚ ਸਬਸਿਡੀ ਹੈ। ਤੁਸੀਂ ਦੁਨੀਆ ਦੇ ਵਿੱਚ ਰੇਟ ਦੇਖੋਗੇ ਔਰ ਇੰਡੀਆ ਦੇ ਰੇਟ ਦੇਖੋਗੇ, ਕੋਈ ਇਹਨਾਂ ਨੇ ਉਹਦੇ 'ਚ ਬੜਾਵਾ ਨਹੀਂ ਕੀਤਾ ਔਰ ਸਬਸਿਡੀ ਦਿੱਤੀ। ਔਰ ਜਿਸ ਤਰ੍ਹਾਂ ਇਸ ਬਜਟ ਦੇ ਵਿੱਚ ਉਹਨਾਂ ਨੇ ਕਿਹਾ, ਸਾਡੀ ਪ੍ਰੋਡਕਸ਼ਨ ਦਾ ਲੈਵਲ ਤੇ ਵੱਧ ਗਿਆ, ਹੁਣ ਸਾਨੂੰ ਕੁਆਲਿਟੀ ਪ੍ਰੋਡਕਟਸ ਅੱਗੇ ਦੇਣੇ ਪੈਣਗੇ।
ਕਹਿੰਦਾ ਯਾਰ ਗੌਰ ਕਹਿੰਦਾ ਨਹੀਂ ਕੀਤਾ ਅੱਜ ਬਾਅਦ ਐਗਰੀਕਲਚਰ ਸਾਰੀ ਇਗਨੋਰ ਹੈ।
ਉਹਨਾਂ ਡਾਈਵਰਸਿਫਿਕੇਸ਼ਨ ਦੀ ਗੱਲ ਕੀਤੀ ਕਿ ਅਸੀਂ ਹਾਈ ਕੁਆਲਿਟੀ ਪ੍ਰੋਡਕਟਸ ਲਈਏ, ਇਸ ਕਰਾਪਸ ਨੂੰ ਜ਼ਿਆਦਾ ਡਾਈਵਰਸੀਫਾਈ ਕਰੀਏ, ਤਾਂ ਕਿ ਅਸੀਂ ਵਰਲਡ ਮਾਰਕੀਟ ਨਾਲ ਕੰਪੀਟ ਕਰ ਸਕੀਏ।
ਪੰਜਾਬ ਭੈਣ ਚੋ ਐਗਰੀਕਲਚਰ ਪੰਜਾਬ ਹਿੰਦੁਸਤਾਨ ਤੋਂ ਬਾਹਰ ਹੈ, ਪੰਜਾਬ ਹਿੰਦੁਸਤਾਨ ਤੋਂ ਬਾਹਰ ਹੈ।
ਅਸੀਂ ਪੋਲੀ ਹਾਊਸਿਸ ਬਣਾਈਏ, ਗ੍ਰੀਨ ਹਾਊਸਿਸ ਬਣਾਈਏ, per drop more crop produce ਕਰੀਏ ਔਰ ਅਸੀਂ ਥੋੜ੍ਹਾ ਆਰਗੈਨਿਕ ਫਾਰਮਿੰਗ ਵੱਲ ਜਾਈਏ, ਤਾਂ ਕਿ ਵਰਲਡ ਦੇ ਨਾਲ ਕੰਪੀਟ ਕਰ ਸਕੀਏ ਅਸੀਂ।
ਮੈਂ ਪੁੱਛਣ ਦੇ ਇਹ ਆਵਾਜ਼ ਹੀ ਨਹੀਂ ਆ ਰਹੀ
ਇਹਦੇ ਤਰਫੋਂ ਪੂਰੇ ਦੇਸ਼ ਦੇ ਵਿੱਚ ਮੈਨੂੰ ਲੱਗਦਾ ਕਿ ਔਰ ਮੈਨੂੰ ਲੱਗਦਾ ਚਾਰ ਲੱਖ ਕਰੋੜ ਰੁਪਏ ਦਾ ਜਿਹੜਾ ਕਿ ਕਿਸਾਨ ਸਨਮਾਨ ਨਿਧੀ ਨੇ ਕਿਸ਼ਤਾਂ ਦਿੱਤੀਆਂ, ਸ਼ਾਇਦ ਥਰਟੀ ਫਸਟ ਕਿਸ਼ਤ ਦੇ ਚੁੱਕੇ ਨੇ, ਔਰ ਚਾਰ ਲੱਖ ਕਰੋੜ ਰੁਪਈਆ ਉਹ ਕਿਸਾਨਾਂ ਨੂੰ ਡਾਇਰੈਕਟਲੀ ਉਹਨਾਂ ਦੇ ਅਕਾਊਂਟ ਦੇ ਵਿੱਚ ਚਲਾ ਗਿਆ ਹੈ ਕਿ ਬਾਈ।
ਯਾਰ, ਆਵਾਜ਼ ਨਹੀਂ ਆ ਰਹੀ।
ਔਰ ਜਿੱਥੇ ਬੀਜੇਪੀ ਰੂਲ ਸਟੇਟਸ ਨੇ, ਜਿਸ ਤਰ੍ਹਾਂ ਹਰਿਆਣਾ ਜਾਂ ਬਾਕੀ ਸਟੇਟਸ ਨੇ, ਉੱਥੇ ਤੇ ਜਿਸ ਤਰ੍ਹਾਂ ਰਾਜਸਥਾਨ ਦੇ ਵਿੱਚ ਮੇਰੇ ਖਿਆਲ ਸੌ ਰੁਪਈਆ ਪਰ ਕੁਇੰਟਲ ਉਹਨਾਂ ਨੂੰ ਜ਼ਿਆਦਾ ਸਰਕਾਰ ਉਹਨੂੰ ਦੇ ਕਰਦੀ, ਬੋਨਸ ਦਿੰਦੀ ਹੈ। ਇਸੇ ਤਰ੍ਹਾਂ ਤੁਹਾਡਾ ਮੱਧ ਪ੍ਰਦੇਸ਼ ਵੀ ਦੇ ਕਰਦੇ ਔਰ ਆਪਣੇ ਵੀ ਹਰ ਹਰਿਆਣਾ ਦੇ ਵਿੱਚ ਤੇਈ ਕਰਾਪ ਦੇ ਉੱਪਰ ਉਹ ਐਮ ਐਸ ਪੀ ਦੇ ਕਰਦੇ ਨੇ। ਮੈਨੂੰ ਲੱਗਿਆ ਕਰਦਾ ਕਿ ਜਿੱਥੇ ਜਿੱਥੇ ਬੀਜੇਪੀ ਦੀ ਸਟੇਟਸ ਦੇ ਵਿੱਚ ਸਰਕਾਰ ਨੇ, ਉਹ ਕਿਸਾਨਾਂ ਦੀ ਇਨਕਮ ਕਿਸ ਤਰ੍ਹਾਂ ਵਧੇ ਉਹ, ਔਰ ਸੈਂਟਰ ਦਾ ਜਿਹੜਾ ਬਜਟ ਹੈ ਓਵਰਆਲ ਪੂਰੇ ਦੇਸ਼ ਦੇ ਵਾਸਤੇ ਕਿ ਕਿਸਾਨ ਦੀ ਇਨਕਮ ਕਿਸ ਤਰ੍ਹਾਂ ਵਧੇ, ਉਹਦੇ ਵਾਸਤੇ ਬੜਾ ਅੱਛਾ।
ਰੈਣਾ ਜੀ, ਪੰਜਾਬ ਜਿਹੜਾ ਹੈ ਅ- ਆਗਾਮੀ ਵਰਸ਼ ਵਿਧਾਨ ਸਭਾ ਚੁਣਾਵ ਦੀ ਵੱਲ ਵੱਧ ਰਿਹਾ ਤੇ ਭਾਜਪਾ ਵੀ ਐਕਟਿਵਲੀ ਪਾਰਟਿਸਪੇਟ ਕਰ ਰਹੀ ਹੈ ਇਹਦੇ ਵਿੱਚ। ਮੈਨੂੰ ਇਹ ਦੱਸੋ ਵੀ ਬਾਕੀ ਸਟੇਟਾਂ ਦੇ ਵਿੱਚ ਤੁਸੀਂ ਪੰਨਾ ਪ੍ਰਮੁੱਖ ਬਣਾਏ ਨੇ, ਹੋਰ ਚੀਜ਼ਾਂ ਬਣਾਈਆਂ ਵੀ ਸੰਗਠਨ ਦੇ ਜਿਹੜਾ ਵੋਟਰ ਤੱਕ ਸਿੱਧੀ ਪਹੁੰਚ ਕੀਤੀ ਹੈ, ਪੰਜਾਬ 'ਚ ਕੀ ਕਰ ਰਹੇ ਹੋ ਤੁਸੀਂ? ਪ੍ਰਭਾਰੀ ਹੋ ਪੰਜਾਬ ਦੇ।
ਸਭ ਕਰਾਂਗੇ।
ਐਸਾ ਕਿ ਪੰਜਾਬ ਦੇ ਵਿੱਚ ਅਸੀਂ
ਉਹ ਸਰ, ਸਾਨੂੰ ਨਹੀਂ ਇੱਧਰ ਸੁਣਾਈ ਦਿੰਦਾ, ਜਾਂ ਤਾਂ ਇੱਦਾਂ ਕਰੋ, ਤੁਸੀਂ ਸਿਸਟਮ ਕੋ ਬਣਾਓ। ਤੁਸੀਂ ਅੱਜ ਅੱਜ ਤਾਂ ਬੋਲਦੇ ਹੋ, ਫਸਟ ਟਾਈਮ ਸਾਨੂੰ ਬੀਜੇਪੀ ਦੇ ਆਫਿਸ ਜਾ ਕੇ ਤਕਲੀਫ ਹੋਈ ਹੈ।
ਮੈਂ
ਮੈਂ ਸਮਝਦਾ ਸ਼ਾਇਦ ਮੈਂ ਹੀ ਹਾਰਡ ਆਫ ਹੀਅਰਿੰਗ ਹੋਊਗਾ, ਮੈਂ ਬਾਕੀਆਂ ਨੂੰ ਵੀ ਪੁੱਛ ਰਿਹਾ ਯਾਰ ਤੁਹਾਨੂੰ ਸੁਣਾਈ ਦਿੰਦਾ।
ਚਲੋ ਮੈਂ ਐਸਾ ਮੈਂ ਉੱਚੀ ਬੋਲਣਾ, ਤੁਸੀਂ ਬੋਲੋ, ਮੈਨੂੰ ਉੱਚਾ ਬੋਲੋ, ਮੈਂ ਉੱਚਾ ਬੋਲ ਦਿਆਂਗਾ।
ਤੁਸੀਂ ਬੋਲੋ। ਉੱਚਾ ਬੋਲਣਾ ਪਊਗਾ।
ਉਹ ਲਗਾ ਲਓ ਇੱਥੇ।
ਐਸਾ ਕਿ ਪੰਜਾਬ ਦੇ ਵਿੱਚ ਕੀ ਕਹਿ ਰਹੇ ਹੋ ਤੁਸੀਂ?
ਪੰਨਾ ਪ੍ਰਮੁੱਖ ਬਾਰੇ।
ਪੰਨਾ।
ਐਸਾ ਕਿ ਪੰਜਾਬ ਦੇ ਵਿੱਚ ਬੜੀ ਦੇਰ ਦੇ ਬਾਅਦ ਬੀਜੇਪੀ ਨੇ ਬਾਈ ਦੇ ਵਿੱਚ ਇਕੱਲੇ ਇਲੈਕਸ਼ਨ ਲੜੇ ਔਰ ਉਸ ਟਾਈਮ ਦੇ ਹਾਲਾਤ ਵੀ ਤੁਹਾਨੂੰ ਪਤਾ ਹੈ। ਫਿਰ ਵੀ ਅਸੀਂ ਬੜੀ ਅੱਛੀ ਤਰ੍ਹਾਂ ਫਾਈਟ ਕੀਤਾ ਹੈ। ਤੁਸੀਂ ਇੱਥੋਂ ਦੀ ਗੱਲ ਹੀ ਕਰੋ, ਆਪਣੇ ਲੁਧਿਆਣਾ ਦੇ ਵਿੱਚ ਵੀ ਅਸੀਂ ਬੜੀ ਜ਼ਿਆਦਾ ਕਲੋਜ਼ ਫਾਈਟ ਦੇ ਵਿੱਚ ਰਹੇ। ਅਸੀਂ ਪੰਜ ਸਾਲ ਮਿਹਨਤ ਕੀਤੀ, ਲੋਕਾਂ ਨੇ ਆਪ ਨੂੰ ਚੁਣਿਆ ਉਸ ਟਾਈਮ, ਪਰ ਜਿਹੜੀ ਪੰਜ ਚਾਰ ਸਾਲ ਦੀ ਆਪ ਦੀ ਪਰਫਾਰਮੈਂਸ ਹੈ, ਤੁਹਾਡੇ ਸਾਹਮਣੇ ਸਾਰਾ ਕੁਝ। ਮੈਂ ਸ਼ਾਇਦ ਮੇਰੇ ਕੋਲ ਜ਼ਿਆਦਾ ਤੁਸੀਂ ਜਾਣਦੇ ਹੋ ਕਿ ਭਾਈ ਅੱਜ ਲਾਅ ਐਂਡ ਆਰਡਰ the Ki problem ਹੈ ਪੰਜਾਬ ਦੇ ਵਿੱਚ। ਕੋਈ ਸੇਫ ਨਹੀਂ ਹੈ ਪੰਜਾਬ ਦੇ ਵਿੱਚ। ਕੱਲ੍ਹ ਵੀ ਕਿਸੇ ਨੂੰ ਗੋਲੀ ਮਾਰ ਦਿੱਤੀ ਜਲੰਧਰ ਦੇ ਵਿੱਚ। ਰੋਜ਼ ਕੋਈ ਨਾ ਕੋਈ ਫ੍ਰੀ ਫਾਲ ਆਰ ਸਿਚੁਏਸ਼ਨ ਹੈ। ਇਹ ਮਰਸੀ ਹੈ ਕਿ ਕੋਈ ਬਚੇ ਕਰਦਾ ਹੈ। ਕਿਸੇ ਨੂੰ ਵੀ ਕੋਈ ਮਾਰਨਾ ਚਾਹੇ ਤਾਂ ਮਾਰ ਸਕਦਾ ਉਹਨੂੰ ਇਸ ਟਾਈਮ ਪੰਜਾਬ ਦੇ ਹਾਲਾਤ ਨੇ। ਮੈਂ ਵੀ ਪੰਜਾਬ ਦਾ ਟੂਰ ਕਰਦਾ ਰਹਿਣਾ, ਕਈ ਜਗ੍ਹਾ ਕਈ ਇੰਡਸਟਰੀਲਿਸਟ ਆ ਕੇ ਗੱਲ ਸੁਣਾਉਂਦੇ ਨੇ ਕਿ ਭਾਈ ਮੇਰੇ ਕੋਲੋਂ ਫਿਰੌਤੀ ਮੰਗੇ ਕਰਦੇ ਨੇ, ਐਕਸਟਾਰਸ਼ਨ ਮਨੀ ਮੰਗੇ ਕਰਦੇ ਨੇ, ਕੋਈ ਦੇ ਨਹੀਂ ਤੇ ਤੈਨੂੰ ਗੋਲੀ ਮਾਰ ਦਿਆਂਗੇ। ਕਈ ਲੋਕਾਂ ਨੇ ਸੁਣਾਇਆ ਮੈਨੂੰ ਔਰ ਰੋਜ਼ ਦੇ ਇੰਸੀਡੈਂਟ ਹੋਏ ਕਰਦੇ ਨੇ। ਜਿਸ ਵੇਲੇ ਲਾਅ ਐਂਡ ਆਰਡਰ ਖਰਾਬ ਹੋਏ ਕਿਸੇ ਸਟੇਟ ਦੇ ਵਿੱਚ, ਪੀਸ ਨਾ ਹੋਏ, ਉੱਥੋਂ ਦੀ ਡਿਵੈਲਪਮੈਂਟ ਨਹੀਂ ਹੋ ਸਕਦੀ। ਉਸੇ ਡਰ ਨਾਲ ਇੱਥੋਂ ਇੰਡਸਟਰੀ ਸਾਰੀ ਨੱਠੇ ਕਰਦੀ। ਕਿਉਂ ਕਰੇ ਉਹਨੂੰ?
ਸਰ, ਇਹ ਪੰਜਾਬ ਗਵਰਨਮੈਂਟ ਕਲੇਮ ਕਰ ਰਹੀ ਹੈ ਟਾਈਮ ਐਂਡ ਅਗੇਨ ਕਿ ਸਾਡੇ ਇਨਵੈਸਟਮੈਂਟ ਬਹੁਤ ਵੱਧ ਰਹੀ ਹੈ, ਬੜੀ ਲੋਕੀ ਆ ਰਹੇ ਨੇ। ਇਹਨੂੰ ਤੁਸੀਂ ਕੀ ਕਹਿੰਦੇ?
ਨਹੀਂ ਸਰ, ਮੇਰਾ ਕੁਐਸਚਨ ਕੁਝ ਹੋਰ
ਇਹ ਬਿਲਕੁਲ ਇਟਸ
ਤੇ ਤੁਸੀਂ
ਸੀਗਾ
ਕੰਟਰਾਡਿਕਟਰੀ ਹੈ।
ਤੁਸੀਂ ਤੁਸੀਂ ਦੱਸੋ ਨਾ ਕੀ ਹੈ ਉਹਦੇ ਕਲੇਮ ਕਰਨ ਦਾ ਕੀ ਹੈ?
ਨਹੀਂ, ਅਸੀਂ ਤਾਂ ਭੋਲੇ ਆ ਜੀ, ਅਸੀਂ ਤਾਂ ਜਿਹੜਾ ਕੋਈ ਤੁਸੀਂ ਕਹੋਗੇ ਤਾਂ ਉਹ ਲਿਖਣਾ।
ਸਰ, ਮੇਰਾ ਕੁਐਸਚਨ ਕੁਝ ਹੋਰ ਸੀਗਾ।
ਤੁਸੀਂ ਦੱਸੋ।
ਇੱਕ ਇੱਕ ਮਿੰਟ।
ਮੈਂ ਗੱਲ ਕਰੇ ਕਰਨਾ, ਇੱਕ ਤੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਬਣੇ ਦੇ, ਡਰੱਗ ਵਧੀ ਦੀ ਹੈ,
ਹਾਂਜੀ।
ਹੈ।
ਡਰੱਗ ਮਾਫੀਆ ਚੱਲੇ ਕਰਦਾ ਪੰਜਾਬ ਦੇ ਵਿੱਚ, ਤੁਹਾਡਾ ਮਾਈਨਿੰਗ ਮਾਫੀਆ ਪੰਜਾਬ ਦੇ ਵਿੱਚ ਚੱਲੇ ਕਰਦਾ ਹੈ, ਕਰਪਸ਼ਨ ਵਧੀ ਦੀ ਹੈ। ਮੈਂ ਐਗਜ਼ਾਮਪਲ ਦੇ ਕਰਦਾ ਸੀ, ਮੈਨੂੰ ਕਿਸੇ ਨੇ ਰਾਤ ਇੱਕ ਐਗਜ਼ਾਮਪਲ ਦਿੱਤੀ। ਉਹਨੇ ਕਿਹਾ ਬਈ ਜਿਹੜਾ ਦੀਆ ਹੁੰਦਾ ਨਾ ਦੀਆ, ਉਹ ਚੱਲਦਾ ਤੇ ਜਿਹੜੇ ਬੁੱਝਣ ਵਾਲਾ ਹੁੰਦਾ ਫੜਫੜਾਉਣਾ ਸ਼ੁਰੂ ਹੋ ਜਾਂਦਾ। ਕਹਿੰਦੇ ਪੰਜਾਬ ਦੀ ਅੱਜ ਇਹ ਹਾਲਤ ਬਣ ਗਈ ਦੀ ਕਿ ਬੀਜੇਪੀ ਨੂੰ ਆਉਣਾ ਪਏਗਾ, ਡਬਲ ਇੰਜਨ ਸਰਕਾਰ ਬਣੇਗੀ ਤਾਂ ਉਹ ਦੀਆ ਦੁਬਾਰਾ ਰੋਸ਼ਨੀ ਅੱਛੀ ਤਰ੍ਹਾਂ ਦੇਗਾ ਪੰਜਾਬ ਦੇ ਵਿੱਚ, ਨਹੀਂ ਤਾਂ ਉਹ ਫੜਫੜਾ ਰਿਹਾ ਇਸ ਟਾਈਮ। ਔਰ ਉਹਨੇ ਮੈਨੂੰ ਦੂਸਰੀ ਐਗਜ਼ਾਮਪਲ ਦਿੱਤੀ, ਕਹਿੰਦਾ ਜਿੰਨੀ ਕਰਪਸ਼ਨ ਪੰਜਾਬ ਦੇ ਵਿੱਚ ਵੱਧ ਗਈ ਦੀ ਹੈ, ਕੁਛ ਇੱਕ ਦੋ ਰੀਅਲ ਐਸਟੇਟ ਦੇ ਲੋਕ ਬੈਠੇ ਦੇ ਸੀ, ਉਹ ਕਹਿਣ ਲੱਗੇ ਕਿ ਬਾਈ ਇੱਕ ਇੱਕ ਰਜਿਸਟਰੀ ਕਰਾਉਣ ਵਾਸਤੇ ਸਾਨੂੰ ਲੱਖ ਲੱਖ ਰੁਪਏ ਦੇਣਾ ਪੈ ਰਿਹਾ। ਔਰ ਕਹਿੰਦੇ ਕਿ ਉਹ ਪੈਸਾ ਸਾਰਾ ਪੰਜਾਬ ਚੋਂ ਬਾਹਰ ਜਾਇਆ ਕਰਦਾ, ਦਿੱਲੀ ਵੱਲ ਜਾ ਰਿਹਾ। ਇਸ ਤਰ੍ਹਾਂ ਇੱਥੇ ਕੁਝ ਲੋਕਾਂ ਰਾਤੀ ਮਿਲਣਾ, ਉਹਨਾਂ ਨੇ ਸੁਣਾਇਆ ਕਿ ਮੈਂ ਅੱਜ ਪੰਜਾਬ ਦੀ ਹਾਲਤ ਹੋ ਗਈ ਦੀ, ਪੰਜਾਬ ਦੇ ਵਿੱਚ ਲੁੱਟ ਮਾਰ ਪੈ ਗਈ ਹੈ, ਸਰਕਾਰ ਇਸ ਤਰ੍ਹਾਂ ਲੱਗੇਗਾ ਤਾਂ ਲੁੱਟ ਕਰੇ ਕਰਦੀ ਹੈ ਪੰਜਾਬ ਦੇ ਵਿੱਚ, ਇੰਨੀ ਕਰਪਸ਼ਨ ਵਧੇ ਕਰਦੀ। ਮੈਂ ਇੰਨਾ ਕਹਿਣਾ ਕਿ ਬੀਜੇਪੀ ਦਾ ਸੰਗਠਨ ਪੰਜਾਬ ਦੇ ਵਿੱਚ ਵਧਿਆ, ਅਸੀਂ ਹਰ ਪਿੰਡ ਤੱਕ ਪੁੱਜੇ ਕਰਨੇ, ਲੋਕ ਸਾਨੂੰ ਸੁਣੇ ਕਰਦੇ, ਸਾਡੇ ਕੋਲ ਲੀਡਰਸ਼ਿਪ ਹੈ ਨਾ, ਸਾਡੇ ਕੋਲ ਆਈਡੀਓਲੋਜੀ ਹੈ, ਜਿਹੜਾ ਅਸੀਂ ਕਹਿੰਦੇ ਹਾਂ ਕਰਨੇ ਆ।
ਅਸੀਂ ਕਿਹਾ ਸੀ ਤਿੰਨ ਸੌ ਸੱਤਰ ਤੋੜਾਂਗੇ, ਤੋੜਿਆ। ਇਹ ਜੰਮੂ ਕਸ਼ਮੀਰ ਪੰਜਾਬ ਕੋਲੋਂ ਮੈਂ ਕਹਿੰਦਾ ਜ਼ਿਆਦਾ ਨਹੀਂ ਕਹਾਂਗਾ ਤੇ ਪੰਜਾਹ ਟਾਈਮਸ ਮੋਰ ਡਿਵੈਲਪ ਹੋਏ ਕਰਦਾ। ਆਉਣ ਵਾਲੇ ਟਾਈਮ 'ਚ ਉਹ ਡਿਵੈਲਪ ਹੋਏਗਾ। ਅੱਜ ਹੀ ਮੈਂ ਉੱਥੋਂ ਦਾ ਡਾਟਾ, ਸੀਐਮ ਦੀ ਨਿਊਜ਼ ਆਈ ਦੀ ਹੈ, ਇੱਕ ਕਰੋੜ ਸਤੱਤਰ ਲੱਖ ਟੂਰਿਸਟ ਇਸ ਸਾਲ ਜੰਮੂ ਕਸ਼ਮੀਰ ਦੇ ਆਏ। ਪਿਛਲੇ ਸਾਲ ਦੋ ਕਰੋੜ ਤੋਂ ਜ਼ਿਆਦਾ ਆਏ ਸੀ। ਸਵਾ ਕਰੋੜ ਜੰਮੂ ਕਸ਼ਮੀਰ ਦੀ ਪਾਪੂਲੇਸ਼ਨ, ਕਿੰਨਾ ਟੂਰਿਜ਼ਮ ਆਇਆ ਕਰਦਾ, ਕਿੰਨੀ ਇਕਾਨਮੀ ਵਧੇ ਕਰਦੀ ਹੈ। ਪੰਜਾਬ ਦੀ ਕੀ ਹਾਲਤ ਹੈ ਦੱਸੋ? ਇੱਥੇ ਲੋਕ ਡਰੇ ਕਰਦੇ। ਅੱਜ ਪੰਜਾਬ ਪਿੱਛੇ ਜਾਇਆ ਕਰਦਾ। ਅਸੀਂ ਜੋ ਕਹਿੰਦੇ ਉਹ ਕਰਨੇ ਆ। ਚਾਹੇ ਅਸੀਂ ਕਿਹਾ ਰਾਮ ਮੰਦਿਰ ਬਣਾਵਾਂਗੇ, ਬਣਾਵਾਂਗੇ। ਸਮਾਜ 'ਚੋਂ ਬੁਰਾਈ ਖਤਮ ਹੋਣੀ ਚਾਹੀਦੀ ਹੈ, ਟ੍ਰਿਪਲ ਤਲਾਕ ਖਤਮ ਕੀਤਾ। ਅਸੀਂ ਸੀਏਏ ਇਸ ਦੇਸ਼ ਦੇ ਵਿੱਚ ਲਿਆਂਦਾ। ਅਸੀਂ ਅਸੀਂ ਜੋ ਵੀ ਸਾਡੀ ਆਈਡੀਓਲੋਜੀ, ਅਸੀਂ ਜੋ ਬੋਲਿਆ ਕੀਤਾ। ਅਸੀਂ ਪੰਜਾਬ ਅਸੀਂ ਤੁਸੀਂ ਐਗਜ਼ਾਮਪਲ ਦੇਖੋ ਨਾ, ਅੱਜ ਯੂਪੀ ਕਿੱਥੇ ਵਧੇ ਕਰਦਾ, ਕਿੰਨਾ ਅੱਗੇ ਵਧੇ ਕਰਦਾ। ਅੱਜ ਉੱਥੇ ਪੀਸ ਹੈ, ਲਾਅ ਐਂਡ ਆਰਡਰ ਹੈ, ਇੰਡਸਟਰੀ ਜਾ ਕੇ ਉੱਥੇ ਵਸੇ ਕਰਦੀ ਹੈ।
ਰੈਨਾ ਜੀ, ਮੇਰਾ ਪ੍ਰਸ਼ਨ ਇਹ ਹਾਂਜੀ ਹਾਂਜੀ
ਮੇਰਾ ਇਹ ਕਹਿਣਾ ਹੈ ਕਿ ਮੇਰਾ ਇਹ ਕਹਿਣਾ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਕੀ ਕਰਨੇ ਆ ਕਿ ਤੁਸੀਂ ਸਾਨੂੰ ਸਰਕਾਰ ਦੇ ਵਿੱਚ ਲਿਆਓ, ਅਸੀਂ ਪੰਜਾਬ ਨੂੰ ਡਿਵੈਲਪ ਪੰਜਾਬ ਬਣਾਵਾਂਗੇ। ਪੰਜਾਬ ਦੇ ਵਿੱਚ ਲਾਅ ਆਰਡਰ ਹੋਏ, ਪੰਜਾਬ ਦੇ ਵਿੱਚ ਸ਼ਾਂਤੀ ਹੋਏ, ਪੰਜਾਬ ਦੀ ਇਕਾਨਮੀ ਵਧੇ, ਪੰਜਾਬ 'ਚ ਇੰਡਸਟਰੀ ਆਏ, ਪੰਜਾਬ 'ਚ ਰੋਜ਼ਗਾਰ ਵਧੇ। ਅਸੀਂ ਪੰਜਾਬ ਨੂੰ ਅੱਗੇ ਲੈ ਕੇ ਜਾਵਾਂਗੇ। ਉਹਦੇ ਵਾਸਤੇ ਸਾਡੀ ਆਰਗੇਨਾਈਜੇਸ਼ਨ ਮਿਹਨਤ ਕਰੇ ਕਰਦੀ ਹੈ। ਅੱਜ ਪੂਰੇ ਸਟੇਟ ਦੇ ਵਿੱਚ ਹਰ ਪਿੰਡ ਤੱਕ ਅਸੀਂ ਪੁੱਜੇ। ਦੇਖੋ ਸਰਕਾਰ ਕਿੰਨੀ ਡਰੀ ਦੀ ਹੈ। ਪਿੱਛੇ ਅਸੀਂ ਲੋਕਾਂ ਨੂੰ ਸੈਂਟਰ ਗਵਰਨਮੈਂਟ ਦੀ ਸਕੀਮਸ ਦਾ ਫਾਇਦਾ ਮਿਲੇ, ਅਸੀਂ ਪਿੰਡਾਂ 'ਚ ਕੈਂਪ ਲਾਏ ਕਰਦੇ ਸੀ। ਹਜ਼ਾਰਾਂ ਦੀ ਸੰਖਿਆ ਦੇ ਵਿੱਚ ਲੋਕ ਆਉਣੇ ਸ਼ੁਰੂ ਹੋ ਗਏ ਸਨ। ਸਰਕਾਰ ਨੇ ਉਹ ਬੰਦ ਕਰਾ ਦਿੱਤੇ ਬਹਾਨਾ ਲਾ ਕੇ। ਸਾਡੇ ਲੋਕ ਨਾ ਕੈਂਪ ਲਾਉਣ, ਪੁਲਿਸ ਭੇਜ ਦਿੰਦੀ, ਸਾਡੇ ਲੈਪਟਾਪ ਚੁੱਕ ਦਿੱਤੇ। ਜਿਹੜੇ ਸਾਡੀ ਸਰਕਾਰ ਬਣ ਗਈ, ਅਸੀਂ ਲੋਕਾਂ ਦੇ ਘਰ ਪੁੱਜ ਕੇ ਉਹਨਾਂ ਨੂੰ ਸਕੀਮ ਦਾ ਫਾਇਦਾ ਦਵਾਂਗੇ। ਕਿਉਂ ਨਾ ਲੋਕਾਂ ਨੂੰ ਫਾਇਦਾ ਹੋਏਗਾ? ਜਿੰਨੇ ਵੀ ਸੈਂਟਰ ਦੀ ਸਕੀਮਸ ਨੇ, ਅਸੀਂ ਲੋਕਾਂ ਦੇ ਘਰਾਂ ਤੱਕ ਪੁੱਜਾਂਗੇ। ਹੁਣ ਵੀ ਪੂਰਵਾਂਚਲ ਦੇ ਲੋਕ ਬੈਠੇ ਦੇ, ਕਹਿੰਦੇ ਸਾਨੂੰ ਜੀ ਰਾਸ਼ਨ ਨਹੀਂ ਮਿਲਦਾ, ਸਾਡੇ ਲੋਕੀ ਖਾ ਜਾਂਦੇ, ਜਿਹੜੇ ਇੱਥੋਂ ਦੇ ਬੈਠੇ ਨੇ ਵਿੱਚ ਮਿਡਲਮੈਨ ਖਾ ਰਹੇ, ਸਾਨੂੰ ਰਾਸ਼ਨ ਨਹੀਂ ਦੇ ਰਹੇ। ਅਸੀਂ ਕੋਸ਼ਿਸ਼ ਕਰੇ ਕਰਨੇ ਆ ਕਿ ਪੰਜਾਬ 'ਚ ਹਰ ਕਾਰਨਰ ਦੇ ਉੱਪਰ ਬੀਜੇਪੀ ਦੇ ਇੱਕ ਯੂਨਿਟ ਬਣੇ ਔਰ ਉਹਦੇ 'ਚ ਅਸੀਂ ਕਾਮਯਾਬ ਵੀ ਹੋਏ ਹਾਂ। ਅੱਜ ਅਗਰ ਸਾਢੇ ਬਾਰਾਂ ਸੌ ਪਿੰਡ ਨੇ ਪੰਜਾਬ ਦੇ ਵਿੱਚ, ਅਸੀਂ ਹਰ ਪਿੰਡ ਤੱਕ ਪੁੱਜੇ ਹਾਂ।
ਹਰ ਪਿੰਡ।
ਪੁੱਜੇ ਹਾਂ। ਸਾਡੇ ਕਾਰਜਕਰਤਾ ਉੱਥੇ ਹਰ ਪਿੰਡ ਸਾਡਾ ਇੱਕ ਕੋਈ ਨਾ ਕੋਈ ਕਾਰਜਕਰਤਾ ਸਾਢੇ ਬਾਰਾਂ ਹਜ਼ਾਰ ਪਿੰਡਾਂ ਦੇ ਵਿੱਚ। ਸਾਡੇ ਕੋਈ ਸਵਾ ਛੇ ਸੌ ਮੰਡਲ ਨੇ, ਅਸੀਂ ਕੋਈ ਪੌਣੇ ਪੰਜ ਸੌ ਮੰਡਲ ਸਾਡੇ ਐਸੇ ਨੇ ਜਿਹੜੇ ਅਸੀਂ ਬਣਾ ਚੁੱਕੇ ਨੇ ਹਾਂ ਔਰ ਆਉਣ ਵਾਲੇ ਟਾਈਮ ਦੇ ਵਿੱਚ ਉਹ ਵੀ ਕੰਪਲੀਟ ਕਰੇ ਕਰਨੇ ਆ। ਸਾਡੇ ਪੂਰੇ ਪ੍ਰਦੇਸ਼ ਦੇ ਵਿੱਚ ਸਾਡਾ ਇੱਕ ਅੱਛੀ ਯੂਨਿਟ ਹੈ। ਹਰ ਜ਼ਿਲ੍ਹੇ ਦੇ ਵਿੱਚ ਅਸੀਂ ਆਪਣੇ ਪੰਜਾਬ ਦੇ ਵਿੱਚ ਛੱਤੀ, ਇਹ ਪੁੱਛੇ ਕਰਦੇ ਨੇ ਆਰਗੇਨਾਈਜੇਸ਼ਨ ਦੇ ਬਾਰੇ 'ਚ, ਛੱਤੀ ਸਾਡੇ ਜ਼ਿਲ੍ਹੇ ਨੇ ਆਰਗੇਨਾਈਜੇਸ਼ਨ ਦੇ। ਇਸ ਤਰ੍ਹਾਂ ਤੁਹਾਡੇ ਤੇਈ ਕਦੇ ਪੰਜਾਬ ਦੇ ਜਿਹੜੇ ਗੌਰਮੈਂਟ ਦੇ ਜ਼ਿਲ੍ਹੇ ਨੇ ਜਾਂ ਅਸੀਂ ਕਹਿ ਸਕਦੇ ਰੈਵਨਿਊ ਡਿਸਟ੍ਰਿਕਟਸ ਨੇ, ਸਾਡੇ ਆਪਣੇ ਛੱਤੀ ਜ਼ਿਲ੍ਹੇ ਨੇ, ਸਾਡੇ ਛੱਤੀ ਦੇ ਛੇ ਸਾਡੀ ਆਰਗੇਨਾਈਜੇਸ਼ਨ ਹੈ। ਹਰ ਮੰਡਲ ਦੇ ਵਿੱਚ ਸਾਡੀ ਆਰਗੇਨਾਈਜੇਸ਼ਨ ਹੈ ਔਰ ਅਸੀਂ ਅਪਰੋਕਸੀਮੇਟਲੀ ਹਨਸਟੀ ਨਾਲ ਬੋਲੇ ਕਰਨੇ ਆ, ਅਸੀਂ ਸੱਤਰ ਪਰਸੈਂਟ ਬੂਥਾਂ ਤੱਕ ਪੁੱਜ ਚੁੱਕੇ ਹਾਂ। ਛੱਬੀ ਹਜ਼ਾਰ ਪੰਜਾਬ ਦੇ ਵਿੱਚ ਬੂਥ ਨੇ, ਸੱਤਰ ਪਰਸੈਂਟ ਬੂਥਾਂ ਦੇ ਉੱਪਰ।
ਕਿੰਨੇ ਬੂਥ?
ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਕੋਸ਼ਿਸ਼ ਕਰੇ ਕਰਨਾ ਹੈ ਕਿ ਨੱਬੇ ਪਰਸੈਂਟ ਬੂਥਾਂ ਤੱਕ ਅਸੀਂ ਉੱਥੇ ਪੁੱਜੀਏ। ਔਰ ਮੈਂ ਵਿਸ਼ਵਾਸ ਦਿਲਾਣਾ ਤੁਹਾਨੂੰ ਕਿ ਪੰਜਾਬ ਦੇ ਲੋਕ ਸਾਡਾ ਇੰਤਜ਼ਾਰ ਕਰੇ ਕਰਦੇ ਨੇ। ਅਸੀਂ ਜਿਹੜੇ ਪਿੰਡ ਦੇ ਵਿੱਚ ਜਾਂਦੇ ਹਾਂ, ਲੋਕੀ welcome ਕਰਦੇ ਨੇ, ਲੋਕੀ ਸੁਣਦੇ ਨੇ। ਅੱਜ ਬੀਜੇਪੀ ਦੀ ਸੈਂਟਰ ਗੌਰਮੈਂਟ ਦੀ ਔਰ ਜਿਹੜੀ ਸਟੇਟਸ ਦੇ ਵਿੱਚ ਸਾਡੀਆਂ ਡਿਫਰੈਂਟ ਸਟੇਟਸ ਦੇ ਵਿੱਚ ਗੌਰਮੈਂਟਸ ਨੇ, ਉਹਨਾਂ ਨੂੰ ਐਪਰੀਸ਼ੀਏਟ ਕਰੇ ਕਰਦੇ ਨੇ। ਔਰ ਉਹ ਕੀ ਕਰਦੇ ਨੇ ਕਿ ਆਉਣ ਵਾਲਾ ਟਾਈਮ ਅਗਰ ਪੰਜਾਬ ਦਾ ਕੋਈ ਭਵਿੱਖ ਸੁਧਾਰ ਸਕਦਾ, ਉਹ ਬੀਜੇਪੀ ਦੀ ਸਰਕਾਰ ਹੈ ਔਰ ਇਹ ਡਬਲ ਇੰਜਨ ਸਰਕਾਰ ਪੰਜਾਬ ਦੇ ਵਿੱਚ ਬਣੇਗੀ, ਪੰਜਾਬ ਅੱਗੇ ਵਧੇਗਾ। ਇਹ ਲੋਕਾਂ ਦੀ ਮੈਂ ਮਾਨਸਿਕਤਾ ਤੁਹਾਨੂੰ ਦੱਸਦਾ, ਇਸ ਤਰ੍ਹਾਂ ਲੋਕਾਂ ਦੀ ਸੋਚ ਹੈ।
ਸਰ, ਇੱਕ ਉਹ ਦੱਸੋ ਵੀ ਪੰਜਾਬ 'ਚ ਗੱਠਜੋੜ ਵੱਲ ਦੀ ਵੱਲ ਦੁਬਾਰਾ ਵਧੇਗੀ ਭਾਜਪਾ ਕਿ ਇਕੱਲੇ ਹੀ ਰਹੇਗੀ?
ਹਾਂ
ਐਸਾ ਕਿ ਸਾਡੀ ਨੈਸ਼ਨਲ ਪਾਰਟੀ ਹੈ,
ਹੈ
ਨੈਸ਼ਨਲ।
ਸਾਡੀ ਨੈਸ਼ਨਲ ਪਾਰਟੀ ਹੈ ਔਰ ਕਿਸ ਸਟੇਟ ਦੇ ਵਿੱਚ ਕਿਹਦੇ ਨਾਲ ਗੱਠਜੋੜ ਕਰਨਾ, ਠੀਕ ਹੈ, ਸਟੇਟ ਦੇ ਲੀਡਰਸ਼ਿਪ ਦੀ ਰਾਏ ਰਹਿੰਦੀ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ, ਪਰ ਉਹ ਡਿਸੀਜਨ ਸਾਡੀ ਸੈਂਟਰਲ ਲੀਡਰਸ਼ਿਪ ਕਰਦੀ ਹੈ। ਦੂਸਰਾ ਨੰਬਰ ਕਿ ਸਾਡੀ ਅਸੀਂ ਸਾਨੂੰ ਪੁੱਛਿਆ ਜਾਏ, ਅਸੀਂ ਪੰਜਾਬ ਦੇ ਵਿੱਚ ਇਕੱਲੇ ਲੜਾਂਗੇ ਔਰ ਉਹਦੀ ਤਿਆਰੀ ਕਰੇ ਕਰਨੇ ਆ, ਉਸੇ ਤਰ੍ਹਾਂ ਮਿਹਨਤ ਕਰੇ ਕਰਨੇ ਆ ਕਿ ਪੰਜਾਬ ਦੇ ਵਿੱਚ ਬੀਜੇਪੀ ਦਾ ਸਕੋਪ ਹੈ। ਇਸੇ ਤਰ੍ਹਾਂ ਹਰਿਆਣਾ ਦੇ ਵਿੱਚ ਆਈ ਕਿ ਬਾਈ ਲੋਕਾਂ ਨੇ ਬੀਜੇਪੀ ਨੂੰ ਸੁਣਨਾ ਕਿ ਜਿਹੜੀ ਸਟੇਟ 'ਚ ਵੀ ਅਸੀਂ ਅੱਗੇ ਵਧੇ ਹਾਂ, ਇਸੇ ਤਰ੍ਹਾਂ ਲੋਕਾਂ ਨੇ ਸਾਨੂੰ ਐਕਸੈਪਟ ਕੀਤਾ ਹੈ ਕਿ ਬਾਈ ਸਾਡਾ ਜਿਹੜਾ ਮਾਡਲ ਦੇਖਿਆ ਉਹਨਾਂ ਅਲੱਗ ਸਟੇਟ ਦੇ ਵਿੱਚ ਜਾਂ ਸੈਂਟਰ ਦੇ ਵਿੱਚ ਜਿਹੜੀ ਸਾਡੀ ਲੀਡਰਸ਼ਿਪ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਇਸ ਤਰ੍ਹਾਂ ਦੇ ਕਰਦੇ ਨੇ, ਉਹ ਮਾਡਲ ਨੂੰ ਦੇਖ ਕੇ ਲੋਕੀ ਚਾਹੁੰਦੇ ਨੇ ਕਿ ਹਰ ਸਟੇਟ ਦੇ ਵਿੱਚ ਬੀਜੇਪੀ ਦੀ ਸਰਕਾਰ ਆਏ। ਦੂਸ
ਸਰ, ਇਸ ਤਰ੍ਹਾਂ ਹੈਗਾ ਕਿ ਮੇਰਾ ਮੈਂ ਬਲੂਨ ਐਸੇ ਇਸ਼ੂ ਤੇ ਆ ਪੰਜਾਬ ਦੇ ਵਿੱਚ ਅਗਰ ਆਮ ਆਦਮੀ ਪਾਰਟੀ ਨੂੰ ਤੁਸੀਂ ਵੀ ਕ੍ਰਿਟਿਸਾਈਜ਼ ਕਰਦੇ ਹੋ ਕਿ ਲਾਅ ਐਂਡ ਆਰਡਰ ਪ੍ਰੋਬਲਮ ਹੈ, ਇਕਨੋਮਿਕ ਫਰੰਟ ਤੇ ਫੇਲ ਹੈ, ਸਾਰਾ ਕੁਝ ਬੁਰਾ ਹਾਲ ਹੈ, ਲੇਕਿਨ ਲੋਕੀ ਕਾਫੀ ਇੱਦਾਂ ਦੇ ਹੈਗੇ ਆ ਜਿਹੜੇ ਸਮਝਦੇ ਆ ਕਿ by default B J P, Congress and Akali Dal ਇਹਨਾਂ ਨੂੰ ਪਾਵਰ 'ਚ ਲੈ ਕੇ ਆ ਰਹੀ ਹੈ, ਕਿਉਂਕਿ ਬੀਜੇਪੀ ਨੇ ਦੋ ਤਿੰਨ ਵਾਰੀ ਇਲੈਕਸ਼ਨ ਇੰਡੀਪੈਂਡੈਂਟਲੀ ਲੜੇ, ਨਹੀਂ ਕਾਮਯਾਬ ਹੋ ਸਕੇ। ਹੋ ਸਕਦਾ ਵੋਟ ਬੈਂਕ ਵਧਿਆ ਹੋਵੇ, ਲੇਕਿਨ ਉਹ ਨਹੀਂ ਵਧਿਆ, ਸੀਟ ਨਹੀਂ ਆਈ ਕੋਈ ਵੀ ਆਈ। ਹੁਣ ਇਹ ਕਿਆ ਇਹਨਾਂ ਹਾਲਾਤ ਦੇ ਵਿੱਚ ਕੋਈ ਅਲਾਇੰਸ ਹੋ ਸਕਦਾ ਕਿ ਸੈਂਟਰ?
ਜੋ ਸੀਟਾਂ ਸੀ ਉਹ ਵੀ ਉਹ ਵੀ ਗਵਾ ਲਈਆਂ ਬੀਜੇਪੀ।
ਐਸਾ ਹੈ ਕਿ
ਬਿਲਕੁਲ ਬਿਲਕੁਲ
ਸਾਡੇ ਭਾਜਪਾ ਵਾਲੇ ਖੁਦ ਬੰਦੇ ਹੀ ਕਾਫੀ ਹੈਗੇ, ਕਹਿੰਦੇ ਵੀ ਅਸੀਂ ਭਾਜਪਾ ਅਲਾਈਅੰਸ ਕਰਨਾ ਚਾਹੁੰਦੇ ਹਾਂ ਅਸੀਂ।
ਨਹੀਂ ਨਹੀਂ
ਐਸਾ ਹੈ ਕਿ ਅਸੀਂ ਇੱਕੋ ਇਲੈਕਸ਼ਨ ਲੜਿਆ ਬਾਈ ਦਾ ਅਸੈਂਬਲੀ ਦਾ, ਉਹਦੇ ਬਾਅਦ ਪਾਰਲੀਮੈਂਟ ਦਾ ਇਲੈਕਸ਼ਨ ਲੜਿਆ,
ਨਹੀਂ, ਅਸੀਂ ਮਿਊਨਿਸਪਲ ਕਾਰਪੋਰੇਸ਼ਨ ਵੀ ਲੜੀ ਹੈ, ਪੰਜਾਬ ਦੇ ਮਿਊਨਿਸਪਲ
ਚੁਣਾਵ ਵੀ ਸਰ ਹਾਰੇ ਹੈ, ਨਗਰ ਨਿਗਮਾਂ 'ਚ ਵੀ ਕੋਈ
ਕਾਰਪੋਰੇਸ਼ਨ ਵੀ।
ਕਾਰਪੋਰੇਸ਼ਨ ਦੇ ਇਲੈਕਸ਼ਨ, ਉੱਥੇ ਵੀ ਅਸੀਂ ਨਹੀਂ ਕਿਤੇ ਵੀ ਲਿਜਾ ਆ ਸਕੇ।
ਅਸੀਂ ਜਿੱਤੇ ਹਾਂ। ਤੁਸੀਂ ਦੇਖੋ ਲੁਧਿਆਣਾ ਦੇ ਵਿੱਚ ਸੀਟਾਂ ਜਿੱਤੀਆਂ ਨੇ ਇੰਡੀਵਿਜੂਅਲ ਲੜ ਕੇ, ਬਿਲਕੁਲ ਨੰਬਰ ਤਿੰਨ ਤੇ ਆ, ਮੈਂ ਨਹੀਂ ਮਨਾ ਕਰ ਕਰਦਾ।
ਅਸੀਂ ਨੰਬਰ ਤਿੰਨ ਹੈ ਲੁਧਿਆਣੇ 'ਚ।
ਉਹਨਾਂ ਵੀ ਅਲਾਇੰਸ ਬਣਾ ਕੇ ਸਰਕਾਰਾਂ ਬਣਾਈਆਂ ਨਾ, ਆਪਣੀ ਕਾਰਪੋਰੇਸ਼ਨ ਬਣਾਈਆਂ, ਉਹ ਵੀ ਤੇ ਨਹੀਂ ਆਏ। ਕਿਸੇ ਮਿਊਨਿਸਪਲ ਕਾਰਪੋਰੇਸ਼ਨ ਨੇ ਤੁਹਾਡੇ ਮੇਜਰ ਕਾਰਪੋਰੇਸ਼ਨ, ਉਹਨਾਂ ਦੱਸੋ ਕਿਹਦੇ ਵਿੱਚ ਇੰਡੀਪੈਂਡੈਂਟ ਆਏ ਹੋ?
ਅਸੀਂ ਅਸੀਂ ਵੀ ਬਰਾਬਰੀ ਦੇ ਉੱਪਰ ਉਹਨਾਂ ਪਰ ਆਏ ਹਾਂ। ਉਹਨਾਂ ਦੀ ਸਰਕਾਰ ਆਉੜੇ ਲੋਕਲ ਬਾਡੀ ਦੇ ਇਲੈਕਸ਼ਨ ਰਹਿੰਦੇ ਨੇ, ਇਹ ਪ੍ਰੋ ਗਵਰਨਮੈਂਟ ਰਹਿੰਦੇ ਨੇ। ਕਿਤੇ ਵੀ ਸਟੇਟ ਦੇ ਵਿੱਚ ਤੁਸੀਂ ਦੇਖਿਓ, ਅੱਜ ਉਹ ਵੀ- ਉਹਨਾਂ ਦੀ ਕਿਸੇ ਵੀ ਸਟੇਟ ਦੱਸੋ ਕਿ ਲੋਕਲ ਬਾਡੀ ਦੇ ਇਲੈਕਸ਼ਨ ਅਗੇਂਸਟ ਗਵਰਨਮੈਂਟ ਗਏ ਨੇ, ਜਿੱਥੇ ਗਵਰਨਮੈਂਟ ਦਾ ਦੋ ਦੋ ਤਿੰਨ ਤਿੰਨ ਸਾਲ ਦਾ ਟੈਨਰ। ਇੱਕ ਵੀ ਐਗਜ਼ਾਮਪਲ ਦੱਸੋ ਮੈਨੂੰ ਕੋਈ, ਰੇਅਰ ਕਿਤੇ ਇੱਕ ਕਾਰਪੋਰੇਸ਼ਨ ਦੇ ਵਿੱਚ ਹੋ ਸਕਦਾ। ਇਹ ਪ੍ਰੋ ਗਵਰਨਮੈਂਟ ਇਲੈਕਸ਼ਨ ਰਹਿੰਦੇ ਨੇ। ਤੁਹਾਨੂੰ ਜ਼ਰੂਰ, ਤੁਸੀਂ ਵਿਸ਼ਵਾਸ ਕਰੋ, ਸਤਾਈ ਦੇ ਵਿੱਚ ਪੰਜਾਬ ਬਦਲੇਗਾ ਔਰ ਬੀਜੇਪੀ ਦੀ ਸਰਕਾਰ ਬਣੇਗੀ। ਮੈਂ ਤੁਹਾਨੂੰ ਅੱਜ ਵਿਸ਼ਵਾਸ ਦਿਲਾਉਣਾ ਚਾਹੁੰਦਾ। ਕਿਤੇ ਸਾਡੇ ਨਾਲ ਚੱਲਿਓ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਜਿਸ ਤਰ੍ਹਾਂ ਲੋਕਾਂ ਦਾ ਰਿਸਪਾਂਸ ਹੈ। ਮੈਂ ਵੀ ਬੜੀ ਸਟੇਟਸ ਦੇ ਵਿੱਚ ਘੁੰਮਿਆ, ਬਾਕੀ ਸਟੇਟਸ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਰਿਸਪਾਂਸ ਆਇਆ। ਉਹਦੇ ਬਾਅਦ ਜਾ ਕੇ ਸਾਡੀ ਸਰਕਾਰ।
ਠੀਕ ਹੈ।